ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kudrat' creation channel ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਹੈ। ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਕਿ ਪਿੱਛੇ ਜੇ ਆਪਾਂ ਸੂਟਾਂ ਦੀਆਂ ਵੀਡੀਓਜ਼ ਅਪਲੋਡ ਕੀਤੀਆਂ ਸੀ ਤੇ ਤੁਸੀਂ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ, ਤੁਸੀਂ ਬਹੁਤ ਪਿਆਰ ਦਿੱਤਾ ਤੇ ਕਈ ਭੈਣਾਂ ਨੇ ਬਹੁਤ ਵਧੀਆ ਵਧੀਆ ਮੈਨੂੰ ਮੈਸੇਜ ਵੀ ਕੀਤੇ। ਤੇ ਦੋਸਤੋ, ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਬਣਾਉਣ ਲੱਗੀ ਆ। ਉਹ ਕੀ, ਆਪਾਂ ਇੱਕ ਮੇਰੇ ਕੋਲ ਟੀ-ਸ਼ਰਟ ਪਈ ਸੀ ਤੇ ਇਹ ਟੀ-ਸ਼ਰਟ ਦਾ ਆਪਾਂ ਇਹ ਯੂਜ਼ 'ਚ ਨਹੀਂ ਸੀ ਹੈਗੀ, ਪਰ ਆਪਾਂ ਇਹਨੂੰ ਯੂਜ਼ 'ਚ ਲੈ ਕੇ ਆਉਣਾ ਕਿ ਕਿਸ ਤਰ੍ਹਾਂ ਆਪਾਂ ਇਸ ਟੀ-ਸ਼ਰਟ ਨੂੰ ਵਰਤ ਸਕਦੇ ਹਾਂ। ਹੁਣ ਇਹ ਟੀ-ਸ਼ਰਟ ਹੈਗੀ ਆ, ਮਤਲਬ ਇਹਦਾ ਆਪਾਂ ਕੀ ਕਰ ਸਕਦੇ ਹਾਂ, ਇਹ ਇੱਕ ਬੱਚੇ ਦੀ ਆਪਾਂ ਇੱਕ ਵਧੀਆ ਫਰੋਕ ਰੈਡੀ ਕਰਾਂਗੇ। ਉਹ ਕਿਸ ਤਰ੍ਹਾਂ ਕਰਨੀ ਆ ਤੁਸੀਂ ਧਿਆਨ ਦੇ ਨਾਲ ਦੇਖੋ। ਪਰ ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਜਿਹੜੇ ਸਿਲਾਈ ਸਿੱਖਣ ਦੇ ਚਾਹਵਾਨ ਨੇ ਉਹ ਮੈਸੇਜ ਕਰੋ, ਮੈਨੂੰ ਕਮੈਂਟ 'ਚ ਭੇਜ ਦਿਆ ਕਰੋ ਵੀ ਅਸੀਂ ਸਟਾਰਟਿੰਗ ਤੋਂ ਸਿਲਾਈ ਸਿੱਖਣੀ ਆ, ਤਰਪਾਈ ਸਿੱਖਣੀ ਆ ਜਾਂ ਆਈਆਂ ਕਰਨੀਆਂ ਸਿੱਖਣੀਆਂ, ਆਪਾਂ ਸਟਾਰਟਿੰਗ ਤੋਂ ਸਿਖਾਵਾਂਗੇ। ਤੁਸੀਂ ਮੈਨੂੰ ਮੈਸੇਜ ਕਰ ਦਿਆ ਕਰੋ। ਪਰ ਅੱਜ ਆਪਾਂ ਇੱਕ ਵਾਰੀ ਆ ਫਰਾਕ ਬਣਾਉਣੇ ਆ ਬੱਚੇ ਦੀ, ਇਹ ਟੀ-ਸ਼ਰਟ ਦੀ ਫਰਾਕ, ਆਪਾਂ ਟੀ-ਸ਼ਰਟ ਨੂੰ ਯੂਜ਼ 'ਚ ਕਿਵੇਂ ਲੈ ਕੇ ਆਉਣਾ ਤੇ ਅੱਗੇ ਅੱਗੇ ਹੋਰ ਜਿਹੜੀਆਂ ਵੀਡੀਓਜ਼ ਪਾਉਣੀਆਂ ਉਹਦੇ ਵਿੱਚ ਜਿਵੇਂ ਟੀ-ਸ਼ਰਟ ਦੇ ਆਪਾਂ ਕੁਸ਼ਨ ਦੇ ਕਵਰ ਬਣਾ ਸਕਦੇ ਆ, ਪੁਰਾਣੀਆਂ ਪੈਂਟਾਂ ਦੀਆਂ ਬੱਚੇ ਦੀਆਂ ਵਧੀਆ ਸਕਰਟਸ ਕਿਵੇਂ ਬਣਾ ਸਕਦੇ ਆ, ਜੀਨਾਂ ਕਿਵੇਂ ਬਣਾ ਸਕਦੇ, ਸਾਰੇ ਤੁਹਾਨੂੰ ਦੱਸਾਂਗੇ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਧਿਆਨ ਦੇ ਨਾਲ ਹੁਣ ਵੀਡੀਓ ਦੇਖੋ। ਆ ਦੇਖੋ, ਆ ਮੈਂ ਟੀ-ਸ਼ਰਟ ਲਈ ਆ, ਇੱਕ ਬੱਚੇ ਦੀ ਆਪਾਂ ਇੱਕ ਫਰੋਕ ਬਣਾਉਣੀ ਆ, ਠੀਕ ਹੈ। ਉਹਦੇ ਵਾਸਤੇ ਆਪਾਂ ਕੀ ਕਰਾਂਗੇ, ਆਪਾਂ ਸਭ ਤੋਂ ਪਹਿਲਾਂ ਬੱਚੇ ਦਾ ਨਾਪ ਆਪਦੇ ਕੋਲੇ ਰੱਖਾਂਗੇ ਕਿ ਕਿੰਨਾ, ਠੀਕ ਹੈ। ਹੁਣ ਇਹ ਸਾਰੀ ਸੈਟਿੰਗ ਆਪਾਂ ਨੂੰ ਕਰਨੀ ਪੈਣੀ ਕਿਉਂਕਿ ਇਹ ਕਿ ਅਡਲਟ ਬੰਦੇ ਦੀ ਟੀ-ਸ਼ਰਟ ਆ, ਠੀਕ ਹੈ, ਤੇ ਇਹਦਾ ਤੀਰਾ ਵੀ ਜ਼ਿਆਦਾ ਹੋਊਗਾ, ਆਪਾਂ ਬੱਚੇ ਦੇ ਹਿਸਾਬ ਨਾਲ ਤੀਰਾ ਵੀ ਕੱਟਣਾ। ਸੋ ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਕੀ ਕਰ ਲੈਣਾ, ਆਪਾਂ ਇਹਦੀ ਫਰੋਕ ਬਣਾਉਣੀ ਆ, ਇੱਥੇ ਵਲ ਪਾਵਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਕੀ ਟੋਟਲ ਲੰਬਾਈ ਦੇਖਾਂਗੇ ਕਿੰਨੀ ਹੈ, ਇਹ ਪੱਚੀ ਇੰਚ ਆ ਪੂਰੀ ਲੰਬਾਈ ਜਿਹੜੀ ਟੀ-ਸ਼ਰਟ ਦੀ, ਠੀਕ ਹੈ। ਬੱਚੇ ਦਾ ਤੁਸੀਂ ਨਾਪ ਦੇਖ ਲੈਣਾ ਕਿੰਨਾ। ਇਹ ਜਿਹੜੀ ਫਰੋਕ ਬਣਨ ਲੱਗੀ ਆ ਇਹ ਹੈਗੀ ਆ ਤਿੰਨ ਤੋਂ ਚਾਰ ਸਾਲ ਦੇ ਬੱਚੇ ਦੀ, ਠੀਕ ਹੈ। ਇਹਦੇ ਵਾਸਤੇ ਆਪਾਂ ਜਿਹੜੇ ਵਲ ਪਾਉਣੇ ਆ ਉਹ ਵੀ ਪਾਸੇ ਤੁਸੀਂ ਸਿੱਧਾ ਇੱਥੋਂ ਡਾਇਰੈਕਟ ਚੋਣਾ ਪਾ ਕੇ ਬਣਾਉਣਾ ਵਾ ਤਾਂ ਤੁਸੀਂ ਉਹ ਵੀ ਬਣਾ ਸਕਦੇ ਆ, ਠੀਕ ਹੈ। ਪਰ ਆਪਾਂ ਇਹਦੇ ਤੇ ਇੱਕ ਵਾਰੀ ਵਲ ਪਾਵਾਂਗੇ, ਠੀਕ ਹੈ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਕੀ ਕਰਨ ਲੱਗੀ ਆ, ਇੱਥੋਂ ਕੱਲੀ ਬੋਡੀ ਦਾ ਜਿਹੜਾ ਹੈਗਾ ਮਤਲਬ ਵਲ ਪਾਉਣੇ ਆ, ਮੈਂ ਇੱਥੋਂ ਬੋਡੀ ਤੇ ਨਿਸ਼ਾਨੀ ਲਾਉਣ ਲੱਗੀ ਆ, ਠੀਕ ਹੈ। ਇਹਨੂੰ ਤੁਸੀਂ ਪੁੱਠਾ ਕਰ ਲਓ, ਸਿੱਧੇ ਤੇ ਨਿਸ਼ਾਨੀ ਨਾ ਲਾਇਓ ਕਿਉਂਕਿ ਕਈ ਵਾਰੀ ਲਾਈਟ ਕਲਰ ਹੁੰਦਾ ਤੇ ਉਹ ਫਿਰ ਵਿਜ਼ੀਬਲ ਉਵੇਂ ਹੀ ਹੁੰਦਾ ਰਹਿੰਦਾ ਕਈਆਂ ਟੀ-ਸ਼ਰਟਾਂ ਤੋਂ, ਵੈਸੇ ਤਾਂ ਮਿਟ ਜਾਂਦਾ ਪਰ ਕਈ ਪੈਨ ਨਾਲ ਜਾਂ ਕਿਸੇ ਵੀ ਤਰੀਕੇ ਨਾਲ ਤੁਸੀਂ ਨਿਸ਼ਾਨੀ ਲਾਉਣ ਲੱਗੇ ਹੋ। ਆ ਦੇਖੋ, ਇਹਨੂੰ ਪੁੱਠਾ ਕਰ ਲਿਆ, ਠੀਕ ਹੈ। ਪੁੱਠਾ ਕਰਕੇ ਇਹਦਾ ਆਪਾਂ ਕੀ ਕਰਨਾ, ਇਹਦੀ ਬਾਡੀ ਦਾ ਆਪਾਂ ਨਿਸ਼ਾਨੀ ਲਾ ਲੈਣੀ। ਬਾਡੀ ਹੁਣ ਬੱਚੇ ਦੀ ਉੱਪਰੋਂ ਜਿਹੜੀ ਬਾਡੀ ਲੈਣੀ ਆ ਉਹ ਦਸ ਇੰਚ ਬਾਡੀ ਬਹੁਤ ਆ, ਦਸ ਦੇ ਵਿੱਚ ਅੱਧਾ ਇੰਚ ਸਿਲਾਈ ਦੇ ਵਿੱਚ ਆ ਜਾਊ, ਤੁਸੀਂ ਸਾਢੇ ਕੁ ਦਸ ਸਵਾ ਦਸ ਲੈ ਲਓ, ਠੀਕ ਹੈ। ਇੱਧਰ ਨਿਸ਼ਾਨੀ ਲਾਈ, ਇੱਥੇ ਸਵਾ ਕੁ ਦਸ ਤੇ ਆ ਜਾਣਾ। ਇਹਨੂੰ ਕੀ ਕਰਨਾ ਆਪਾਂ ਸਿੱਧੀ ਨਿਸ਼ਾਨੀ ਨੂੰ ਤੁਸੀਂ ਮਿਲਾ ਲਓ, ਮਿਲਾ ਕੇ ਇਹਨੂੰ ਆਪਾਂ ਕਟਿੰਗ ਕਰ ਦੇਣੀ।
ਆ ਦੇਖੋ, ਆਪਾਂ ਕਟਿੰਗ ਕਰਤੀ। ਆਹ ਜਿਹੜੀ ਚੀਜ਼ ਇਹਨੂੰ ਆਪਾਂ ਪਾਸੇ ਤੇ ਰੱਖ ਦੇਣਾ। ਹੁਣ ਆ ਗਈ ਬਾਡੀ ਇਹਦਾ। ਹੁਣ ਆਪਾਂ ਕੀ ਕਰਨਾ, ਇਹਨੂੰ ਇਸ ਤਰੀਕੇ ਦੇ ਨਾਲ ਆਪਾਂ ਡਬਲ ਕਰਾਂਗੇ, ਕਿਉਂਕਿ ਇਹ ਵੱਡੇ ਬੰਦੇ ਦੀ ਟੀ-ਸ਼ਰਟ ਆ, ਇਹਦਾ ਗਲਾ ਵੀ ਬਹੁਤ ਜ਼ਿਆਦਾ ਹੋਣਾ, ਬਾਹਾਂ ਵੀ ਖੁੱਲੀਆਂ ਹੋਣੀਆਂ, ਤੀਰਾ ਵੀ ਡਿੱਗਦਾ ਹੋਏਗਾ, ਛਾਤੀ ਵੀ ਜ਼ਿਆਦੀ ਹੋਏਗੀ। ਇਹਨੂੰ ਆਪਾਂ ਕੀ ਕਰਨਾ, ਇਹ ਤੋਂ ਸਭ ਤੋਂ ਪਹਿਲਾਂ ਆਪਾਂ ਮਿਣਾਂਗੇ ਤੀਰਾ। ਹੁਣ ਦੇਖੋ, ਤਿੰਨ ਤੋਂ ਚਾਰ ਜਾਂ ਪੰਜ ਸਾਲ ਦੇ ਬੱਚੇ ਦਾ ਜਿਹੜਾ ਤੀਰਾ ਹੈਗਾ ਵਾ, ਹਨਾ, ਉਹ ਗਿਆਰਾਂ ਕੁ ਇੰਚ ਦਾ ਹੁੰਦਾ, ਠੀਕ ਹੈ। ਸੋ ਗਿਆਰਾਂ ਇੰਚ ਦਾ ਤੀਰਾ ਆਪਾਂ ਸਾਢੇ ਪੰਜ ਤੇ ਨਿਸ਼ਾਨੀ ਲਾਵਾਂਗੇ, ਠੀਕ ਹੈ।
ਕਟਿੰਗ,
ਤੇ ਜਿਹੜਾ ਮੋਢਾ ਬੱਚੇ ਦਾ, ਕਿਉਂਕਿ ਬੱਚੇ ਟਾਈਟ ਕੱਪੜੇ ਨਹੀਂ ਪਾਉਂਦੇਗੇ, ਠੀਕ ਹੈ, ਸੋ ਆਪਾਂ ਜਿਹੜਾ ਮੋਢਾ ਵਾ ਬੱਚੇ ਦਾ ਉਹ ਛੇ ਇੰਚ ਰੱਖਾਂਗੇ, ਠੀਕ ਹੈ। ਇਹਨੂੰ ਆ ਦੋਨਾਂ ਨਿਸ਼ਾਨੀਆਂ ਨੂੰ ਆਪਾਂ ਮਿਲਾ ਦਾਂਗੇ, ਠੀਕ ਹੈ। ਤੇ ਇੱਥੋਂ ਐਲ ਸ਼ੇਪ ਦੀ ਨਿਸ਼ਾਨੀ ਲਾਵਾਂਗੇ ਬਾਹਰ ਨੂੰ। ਆ ਬੰਦ ਪਾਸਾ ਮੇਰੇ ਵਾਲੀ ਸਾਈਡ ਤੇ, ਆ ਖੁੱਲਾ ਪਾਸਾ। ਐਲ ਸ਼ੇਪ ਦੀ ਨਿਸ਼ਾਨੀ ਲਾ ਕੇ ਤੁਸੀਂ ਤਾਂ ਗੋਲ ਇਸ ਤਰੀਕੇ ਨਾਲ ਗੋਲ ਨਿਸ਼ਾਨੀ ਲਾ ਦੋਗੇ। ਆ ਇੱਥੋਂ ਇੱਕ ਇੰਚ ਦੇ ਫਰਕ ਨਾਲ ਇੱਥੋਂ ਗੋਲ ਨਿਸ਼ਾਨੀ ਲਾ ਦੋਗੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕੀ ਲੈਣੀ, ਹੁਣ ਛਾਤੀ ਲੈਣੀ ਕਿੰਨੀ ਆ? ਛਾਤੀ ਹੈਗੀ ਹੈ ਚੌਦਾਂ ਇੰਚ, ਠੀਕ ਹੈ। ਇਹਦੇ ਤੁਸੀਂ ਸੱਤ ਤੇ ਨਿਸ਼ਾਨੀ ਲਾ ਦਿਓ। ਤੇ ਛਾਤੀ ਤੇ ਕਮਰ ਬੱਚੇ ਦੀ, ਇਸ ਤੁਹਾਨੂੰ ਪਤਾ ਇਸ ਉਮਰ ਦੇ ਬੱਚੇ ਦੀ ਤਾਂ ਛਾਤੀ ਤੇ ਕਮਰ ਦੋਨੇ ਸੇਮ ਹੀ ਹੋਊਗੀ। ਹੁਣ ਆਪਾਂ ਕਰਾਂਗੇ ਇਹਨੂੰ ਕਟਿੰਗ ਕਰ ਦਾਂਗੇ। ਇਹ ਜਿਹੜੀ ਤੁਸੀਂ ਕਟਿੰਗ ਕਰਨੀ, ਇੱਥੋਂ ਤਾਂ ਉਹਨੂੰ ਹੀ ਕਰਨੀ ਜਿੰਨੀ ਨਿਸ਼ਾਨ, ਇੱਥੋਂ ਥੋੜੀ ਆਪਾਂ ਵੱਧ ਕੇ ਕਰਾਂਗੇ। ਇਹ ਕਟਿੰਗ ਹੋ ਗਈ, ਠੀਕ ਹੈ। ਆ ਹੁਣ ਜਿਹੜੀ ਨਿਸ਼ਾਨੀ ਲਈ ਹੈ ਟੀ-ਸ਼ਰਟ ਦਾ ਉਨਾ ਕੋਈ ਹੈਗਾ, ਇਹਨੂੰ ਤੁਸੀਂ ਕਟਿੰਗ ਕਰਨੀ ਹੈ ਤਾਂ ਕਰ ਲਓ, ਨਹੀਂ ਤਾਂ ਇੱਥੋਂ ਹੀ ਸਿੱਧਾ ਬੈਕ ਸਾਈਡ ਤੇ ਨਿਸ਼ਾਨੀ ਲਾ ਦਿਓ। ਹੁਣ ਆਪਾਂ ਕੀ ਕਰਨਾ, ਆ ਜਿਹੜਾ ਮੋਢਾ ਦੇਖੋ ਇਹ ਬਹੁਤ ਜ਼ਿਆਦਾ, ਆਪਾਂ ਇਹਨੂੰ ਮੋਢੇ ਨੂੰ ਕਿਸ ਤਰੀਕੇ ਦੇ ਨਾਲ ਘੱਟ ਕਰਨਾ ਵਾ, ਇਹ ਆਪਾਂ ਜਦੋਂ ਸੂਟ ਜਦੋਂ ਆਪਾਂ ਇਹਦੀ ਸਟਿਚਿੰਗ ਕਰਾਂਗੇ ਉਦੋਂ ਮੈਂ ਤੁਹਾਨੂੰ ਡਿਜ਼ਾਈਨ ਦੱਸ ਦੂੰਗੀ। ਇਹ ਡਿਜ਼ਾਈਨ ਪਾਉਣਾ ਤੁਸੀਂ ਡਿਜ਼ਾਈਨ ਪਾ ਸਕਦੇ ਹੋ, ਨਹੀਂ ਤਾਂ ਆਪਾਂ ਇੱਥੋਂ ਹੀ ਛੋਟਾ ਕਰ ਦਾਂਗੇ ਮੋਢਾ। ਹਾਂਜੀ ਦੋਸਤੋ, ਹੁਣ ਆਪਾਂ ਫਰੋਕ ਤਿਆਰ ਕਰਨ ਲੱਗੇ ਆ। ਇਹਦੇ ਵਾਸਤੇ ਮੈਂ ਬਾਡੀ ਨੂੰ ਆ ਪੁੱਠਾ ਕਰ ਲਿਆ। ਸਭ ਤੋਂ ਪਹਿਲਾਂ ਆਪਾਂ ਇਹਦਾ ਜਿਹੜਾ ਗਲਾ ਵਾ ਉਹਨੂੰ ਛੋਟਾ ਕਰਾਂਗੇ, ਉਸ ਤੋਂ ਬਾਅਦ ਆਪਾਂ ਫਰੋਕ ਵਾਲੀ ਸਾਈਡ ਤੇ ਜਾਵਾਂਗੇ। ਉਹ ਕਿਵੇਂ ਕਰਨਾ ਧਿਆਨ ਨਾਲ ਦੇਖੋ। ਇਹਦਾ ਗਲੇ ਨੂੰ ਆਪਾਂ ਕੀ ਕਰਨਾ ਹੈ, ਤੁਸੀਂ ਇਹ ਦੋਨੇ ਸੀਨਾਂ ਫੜਨੀਆਂ, ਆਹ ਸੀਨ ਤੇ ਆਹ ਵਾਲੀ ਸੀਨ ਜਿਹੜੀ ਇੱਧਰਲੀ ਸੀਨ ਆ, ਇਹ ਦੋਨੇ ਫੜ ਲਓ। ਇਹਨੂੰ ਆਪਸ ਦੇ ਵਿੱਚ ਜੋੜ ਕੇ ਆਹ ਦੇਖੋ ਇਸ ਤਰੀਕੇ ਦੇ ਨਾਲ ਇਹਨੂੰ ਆਪਸ ਦੇ ਵਿੱਚ ਜੋੜ ਦਿਓ। ਆਹ ਦੋਨੇ ਸੀਨਾਂ ਨੀਚੇ ਵਾਲੇ ਪਾਸਿਓਂ ਫੜ ਲਈਆਂ। ਆਹ ਗਲਾ ਵਾ, ਠੀਕ ਹੈ। ਇਹ ਫਰੰਟ ਵਾਲਾ ਗਲਾ ਮੈਂ ਬਣਾਉਣ ਲੱਗੀ ਹਾਂ, ਠੀਕ ਹੈ। ਇਹ ਫਰੰਟ ਵਾਲਾ ਗਲਾ ਆਪਾਂ ਕੀ ਕਰਨਾ, ਇੱਥੇ ਇੱਥੇ ਬਿਲਕੁਲ ਸੈਂਟਰ 'ਚ ਤੁਸੀਂ ਇੱਕ ਇੰਚ ਤੇ ਨਿਸ਼ਾਨੀ ਲਾ ਲਓਗੇ।
ਇੱਕ ਇੰਚ ਦੀ ਇੱਥੇ ਲਾ ਲਓਗੇ, ਇੱਕ ਇੰਚ ਦੀ ਥੱਲੇ ਲਾ ਲਓਗੇ। ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਕੀ ਕਰਾਂਗੇ, ਮੈਚ ਕਰ ਦਾਂਗੇ।
ਪਹਿਲਾਂ ਇਹਨੂੰ ਆਪਾਂ ਸੈੱਟ ਕੇ ਇੱਥੇ यहाँ पर ਸੈੱਟ ਕਰ ਦਿੰਦੇ।
ਤੇ ਆਪਾਂ ਜਿਹੜੀ ਇਹ ਸਿੱਧੀ ਸਿਲਾਈ ਹੈ, ਜਿਹੜੀ ਸਿੱਧੀ ਸਿਲਾਈ ਖਿੱਚ ਦਾਂਗੇ। ਆ ਦੇਖੋ, ਆ ਇਹਦੇ ਸਿੱਧੀ ਜਿਹੜੀ ਆਪਾਂ ਉਹ ਸਿਲਾਈ ਲਗਾ ਦਾਂਗੇ।
ਇਹਨੂੰ यहाँ पर दो तीन कर दिया, फिर तक मामा कोई नहीं कोई नहीं कोई नहीं आता मुझे
ਇਹ ਜਿਹੜੀ ਤੁਸੀਂ ਸਿੱਧੀ ਸਿਲਾਈ ਲਾਈ ਹੈ, ਇਹਨੂੰ ਹੁਣ ਤੁਸੀਂ ਡਬਲ ਕਰ ਲਓ। ਤੇ ਹੁਣ ਕੀ ਕਰਨਾ ਆਪਾਂ, ਜਿਹੜਾ ਆ ਇੱਥੇ ਫਾਲਤੂ ਧਾਗੇ ਜਿਹੜੇ ਇਹ ਕੱਟ ਕੇ, ਸਫਾਈ ਪੂਰੀ ਹੋਣੀ ਚਾਹੀਦੀ ਹੈ। ਥੋੜੀ ਮਸ਼ੀਨ ਗੜਬੜ ਕਰੂਗੀ ਕਿਉਂਕਿ ਇਸ ਕੱਪੜੇ ਤੇ ਮਸ਼ੀਨ ਥੋੜੇ ਔਖੀ ਚੱਲਦੀ ਹੈ। ਨਹੀਂ ਤੁਸੀਂ ਗਿਆਰਾਂ ਨੰਬਰ ਦੀ ਸੂਈ ਯੂਜ਼ ਕਰ ਸਕਦੇ ਹੋ। ਇਹਨੂੰ ਇੱਥੋਂ ਤੁਸੀਂ ਆਹ ਜਿਹੜਾ ਫਾਲਤੂ ਕੱਪੜਾ, ਇਹਨੂੰ ਅੱਧਾ ਅੱਧਾ ਇੰਚ ਛੱਡ ਕੇ ਇਹਨੂੰ ਸਿੱਧਾ ਕਟਿੰਗ ਕਰ ਦੋਗੇ। ਤੇ ਇਸੇ ਤਰੀਕੇ ਦੇ ਨਾਲ ਹੀ ਤੁਸੀਂ ਬੈਕ ਸਾਈਡ ਦੇ,
मम्मा मम्मा कैंची दे।
ਇਸੇ ਤਰੀਕੇ ਦੇ ਨਾਲ ਹੀ ਆਪਾਂ ਬੈਕ ਸਾਈਡ ਤੇ ਨਿਸ਼ਾਨੀ ਲਾਵਾਂਗੇ। ਬੈਕ ਸਾਈਡ ਤੇ ਆਪਾਂ ਕੀ ਕਰਾਂਗੇ, ਜਿਵੇਂ ਆਪਾਂ ਉਧਰੋਂ ਇੱਕ ਇੰਚ ਲਿਆ ਸੀਗੀ ਆਪਾਂ ਕੱਪੜਾ, ਇਸੇ ਤਰੀਕੇ ਦੇ ਨਾਲ ਸੈਂਟਰ ਕਰ ਲੈਣਾ ਤੁਸੀਂ।
मम्मा कौन सा ले लूं? कौन सा ले मम्मा कौन सा ले लूं?
ਇਧਰਲੇ ਪਾਸੇ ਤੁਸੀਂ ਇੱਕ ਇੰਚ ਦੀ ਨਿਸ਼ਾਨੀ ਲਾ ਦੇਣੀ ਆ, ਇੱਧਰ ਵੀ ਤੁਸੀਂ ਇੱਕ ਇੰਚ ਦੀ ਥੱਲੇ ਨਿਸ਼ਾਨੀ ਲਾ ਦੇਣੀ ਆ।
मम्मा मैं कौन सा ले
ਤੇ ਇਹ ਜਿਹੜੀ ਸਿੱਧੀ ਸਿਲਾਈ ਆ, ਆਪਾਂ ਸਿੱਧੀ ਸਿਲਾਈ ਲਾ ਦਾਂਗੇ। ਧਿਆਨ ਨਾਲ ਦੇਖੋ, ਆ ਦੇਖੋ, ਇਹ ਤੁਸੀਂ ਜਿਹੜੀ ਫਰਾਕ ਆ ਬਹੁਤ ਈਜ਼ੀ ਬਣਾ ਸਕਦੇ, ਕਿਉਂਕਿ ਆਮ ਕਰਕੇ ਆਪਣੇ ਘਰਾਂ ਦੇ ਵਿੱਚ ਕੋਈ ਜੈਂਟਸ ਟੀ-ਸ਼ਰਟ ਪਈ ਹੁੰਦੀ ਆ। ਇੱਧਰ ਦੇਖੋ, ਇਹ ਹੁਣ ਆਪਾਂ ਸਿੱਧੀ ਇਹ ਸਿਲਾਈ ਖਿੱਚ ਦਾਂਗੇ। ਜੇ ਤੁਹਾਨੂੰ ਲੱਗਦਾ ਕਿ ਮਸ਼ੀਨ ਪ੍ਰੋਬਲਮ ਕਰਦੀ ਆ, ਤੁਸੀਂ ਕੀ ਕਰਨਾ ਫਿਰ, ਇਸ ਕੱਪੜੇ ਥੱਲੇ ਅਖਬਾਰ ਰੱਖ ਲਓ। ਅਖਬਾਰ ਰੱਖਣ ਦੇ ਨਾਲ ਫਿਰ ਮਸ਼ੀਨ ਪ੍ਰੋਬਲਮ ਨਹੀਂ ਕਰੇਗੀ। ਆ ਦੇਖੋ, ਹੁਣ ਮੈਂ ਸਿਲਾਈ ਲਾ ਕੇ ਕੱਪੜਾ ਕਟਿੰਗ ਕਰ ਲਿਆ। ਹੁਣ ਆਪਾਂ ਕੀ ਕਰਨਾ, ਇਹਨੂੰ ਸਿੱਧਾ ਕਰ ਦਾਂਗੇ।
मम्मा पिंक दे दो कपड़ा।
ਠੀਕ ਹੈ? ਆ ਦੇਖੋ, ਸਿੱਧਾ ਕਰਤਾ। ਆਹ ਫਰੰਟ ਸਾਈਡ ਆ, ਆਹ ਬੈਕ ਸਾਈਡ ਆ। ਹੁਣ ਜਿਹੜੇ ਤੁਸੀਂ ਫਰੰਟ ਸਾਈਡ ਤੇ ਸੀਨ ਹੈ, ਇਹਦੇ ਉੱਤੇ ਆਪਾਂ ਬੈਠਵੀਂ ਸੀਨ ਲਾ ਦਾਂਗੇ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਲਾਉਣੇ ਲਾਉਣੀ ਆ ਤਾਂ ਲਾ ਲਓ, ਨਹੀਂ ਲਾਉਣੀ ਨਾ ਲਾਉਣੀ, ਤਾਂ ਉੱਤੇ ਸਿੱਧੇ ਬਟਨ ਲਾ ਕੇ ਆਪਾਂ। ਆ ਦੇਖੋ ਦੋਸਤੋ, ਹੁਣ ਆਪਾਂ ਸਿਲਾਈ ਲਾਤੀ ਅਗਲੇ ਤੇ ਪਿਛਲੇ ਗਲੇ ਦੀ। ਹੁਣ ਆਪਾਂ ਕੀ ਕਰਾਂਗੇ, ਇੱਥੇ ਜਿਹੜੀ ਫਿਟਿੰਗ ਦੀ ਜਿਹੜੀ ਨਿਸ਼ਾਨੀ ਆ, ਉਹ ਜਿਹੜੀ ਆਪਾਂ ਉਹ ਸਿਲਾਈ ਆ ਉਹ ਖਿੱਚਾਂਗੇ। ਇਹਦੇ ਵਾਸਤੇ ਜਿੱਥੇ ਤੁਹਾਡੀ ਨਿਸ਼ਾਨੀ ਲਾਈ ਹੋਈ ਆ, ਠੀਕ ਹੈ, ਉਹਨੂੰ ਜਿਹੜੀ ਤੁਸੀਂ ਆ ਜਿਹੜੇ ਮੋਢੇ ਦੋਨੇ ਆਪਸ 'ਚ ਇਸ ਤਰੀਕੇ ਦੇ ਨਾਲ ਫੜੋ ਤੇ ਇਹ ਜਿਹੜੀ ਸਿਲਾਈ ਆ ਇਹ ਤੁਸੀਂ ਸਿੱਧੀ ਲਗਾ ਦਿਓ।
ਇਹ ਜਿਹੜੀ ਸਿਲਾਈ ਹੈ ਇਹਨੂੰ ਤੁਸੀਂ ਡਬਲ ਕਰ ਦਿਓ। ਬਖਾ ਇਹਦੇ ਥੋੜਾ ਬਰੀਕ ਹੀ ਰੱਖਿਓ ਕਿਉਂਕਿ ਇਹਦੇ ਤੇ ਮੋਟਾ ਬਖਾ ਨਹੀਂ ਚੱਲਦਾ, ਕਿਉਂਕਿ ਕੱਪੜਾ ਹੀ ਉਹਦਾ ਮਾੜਾ ਜਿਹਾ ਸੀਨ ਖਿੱਚੀ ਕੇ ਬੱਚੇ ਨੇ ਕੱਪੜਾ ਉਧੇੜ ਲੈਣਾ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਜਿਹੜੀ ਇੱਧਰਲੇ ਸਾਈਡ ਵਾਲੀ ਉਹ ਵੀ ਸੀਨ ਲਗਾ ਦਿਓ। ਆ ਦੇਖੋ ਸਿਲਾਈ ਆਪਣੀ ਲੱਗ ਚੁੱਕੀ ਆ। ਹੁਣ ਆਪਾਂ ਕੀ ਕੰਮ ਕਰਨਾ, ਹੁਣ ਆਪਾਂ ਕਰਨਾ ਫਰੋਕ ਜੋੜਨ ਦਾ ਕੰਮ। ਆ ਦੇਖੋ ਦੋਸਤੋ, ਮੈਂ ਹੁਣ ਜਿਹੜੀ ਫਿਟਿੰਗ ਵਾਲੀ ਨਿਸ਼ਾਨੀ ਆ ਉਹ ਮੈਂ ਲਾ ਚੁੱਕੀ ਆ। ਹੁਣ ਤੁਸੀਂ ਕੀ ਕਰਨਾ, ਹੁਣ ਆਪਾਂ ਫਰੋਕ ਨੂੰ ਅਟੈਚ ਕਰਨਾ ਵਾ। ਫਰੋਕ ਨੂੰ ਅਟੈਚ ਕਰਨ ਵਾਸਤੇ ਕੀ, ਦੋਨੇ ਦੇ ਤੁਸੀਂ ਸਿੱਧੇ ਪਾਸੇ ਲੈ ਲੈਣੇ ਆ।
ये वाला।
ਸਿੱਧੇ ਪਾਸਾ ਇਹਦਾ ਵੀ ਸਿੱਧਾ ਪਾਸਾ ਲੈ ਲਓ, ਇਹਦਾ ਵੀ ਤੁਸੀਂ ਸਿੱਧਾ ਪਾਸਾ ਲੈ ਲਓ, ਠੀਕ ਹੈ। ਜਿੱਥੇ ਆਹ ਨਿਸ਼ਾਨੀ ਲੱਗੀ ਆ, ਇਹਨੂੰ ਤੁਸੀਂ ਆਹ ਜਿਹੜੀ ਫਰੋਕ ਆ ਇਹਦਾ ਇਸ ਤਰੀਕੇ ਦੋਵੇਂ ਸੀਨਾ ਫੜ ਕੇ ਇਸ ਤਰ੍ਹਾਂ ਇਹਨੂੰ ਡਬਲ ਕਰ ਦਿਓ ਤੇ ਇਹਦਾ ਸੈਂਟਰ ਲੈ ਕੇ ਇੱਥੇ ਆਪਾਂ ਕੀ ਕਰਾਂਗੇ, ਹਲਕਾ ਜਿਹਾ ਆਪਾਂ ਇੱਥੇ ਇੱਕ ਕੱਟ ਪਾ ਦਾਂਗੇ, ਠੀਕ ਹੈ। ਆ ਦੇਖੋ ਹੁਣ ਮੈਂ ਕੱਟ ਪਾਤਾ, ਇਹਨੂੰ ਆਪਾਂ ਖੋਲ ਲਾਂਗੇ। ਖੋਲ ਕੇ ਆਪਾਂ ਕੀ ਕਰਨਾ ਹੈ, ਆ ਦੇਖੋ ਧਿਆਨ ਦੇ ਨਾਲ, ਇਹਨੂੰ ਆਪਾਂ ਹੁਣ ਇੱਥੇ ਵਲ ਪਾ ਕੇ ਇਹਨੂੰ ਇਹਦੇ ਨਾਲ ਅਟੈਚ ਕਰਨਾ। ਹੁਣ ਜਿਹੜੀ ਆਹ ਨਿਸ਼ਾਨੀ ਆ, ਆ ਦੇਖੋ ਆਹ ਪਿਛਲਾ ਪਾਸਾ ਆ, ਮੈਂ ਉੱਪਰਲਾ ਪਾਸਾ ਚੱਕਤਾ, ਆਹ ਪਿਛਲਾ ਪਾਸਾ ਫਰੋਕ ਦਾ ਵਾ, ਇਹਦਾ ਵੀ ਉੱਪਰਲਾ ਪਾਸਾ ਚੱਕਤਾ, ਆਹ ਪਿਛਲਾ ਪਾਸਾ ਫਰੋਕ ਦਾ ਤੇ ਆਹ ਬਾਡੀ ਦਾ। ਇਹਨੂੰ ਦੋਨੇ ਆ ਸਿਲਾਈ ਦੇ ਨਾਲ ਨਿਸ਼ਾਨੀ ਨੂੰ ਮੈਂ ਇਸ ਤਰੀਕੇ ਦੇ ਨਾਲ ਮਿਲਾ ਦੂੰਗੀ, ਠੀਕ ਹੈ। ਤੇ ਮਿਲਾ ਕੇ ਆਪਾਂ ਕੀ ਕਰਨਾ, ਪਰ ਇਸ ਤੋਂ ਪਹਿਲਾਂ ਤੁਸੀਂ ਕੀ ਕਰੋ, ਇੱਥੇ ਦੇਖੋ ਕਿ ਬੈਕ ਸਾਈਡ ਤੇ ਜਿਹੜਾ ਇਹ ਬੈਕ ਸਾਈਡ ਨੂੰ ਕਿੰਨਾ ਮਤਲਬ ਕਿ ਕੱਪੜਾ ਚਾਹੀਦਾ। ਇੱਥੇ ਆਪਾਂ ਕੀ ਕਰਾਂਗੇ, ਮਾਰਕਰ ਦੇ ਨਾਲ ਇੱਕ ਨਿਸ਼ਾਨੀ ਲਾ ਦਾਂਗੇ। ਇੱਧਰ ਵੀ ਨਿਸ਼ਾਨੀ ਲਾਤੀ, ਇੱਧਰ ਵੀ ਆਪਾਂ ਨਿਸ਼ਾਨੀ ਲਾਤੀ। ਇਹ ਜਿਹੜੀ ਬੈਕ ਸਾਈਡ ਆ, ਇਹ ਤੁਹਾਡੀ ਮਰਜ਼ੀ, ਤੁਸੀਂ ਵਲ ਪਾਉਣਾ ਬਣਦਾ ਤਾਂ ਸਿੱਧੀ ਇੱਕ ਵਾਰੀ ਸਿਲਾਈ ਲਾ ਦਿਓ। ਆਪਾਂ ਸਿੱਧੀ ਸਿਲਾਈ ਇੱਕ ਵਾਰੀ ਇੱਥੇ ਲਗਾ ਦਿੰਦੇ ਹਾਂ। ਆ ਦੇਖੋ ਇਹਦਾ ਸੈਂਟਰ ਫੜਿਆ, ਆ ਕੱਟ ਫੜਿਆ, ਆ ਸਿਲਾਈ ਦੇ ਨਾਲ ਜੋੜਿਆ ਤੇ ਠੀਕ ਹੈ, ਇਹਨੂੰ ਆ ਨਿਸ਼ਾਨੀ ਦੇ ਨਾਲ ਜੋੜ ਕੇ ਆਪਾਂ ਕੀ ਕਰਾਂਗੇ, ਇਹਦੇ ਸਿੱਧੀ ਸਿਲਾਈ ਲਗਾ ਦਾਂਗੇ। ਆ ਦੇਖੋ ਆ ਸਿਲਾਈ ਤੱਕ ਨਿਸ਼ਾਨੀ ਆ ਗਈ, ਇੱਥੋਂ ਆਪਾਂ ਘੁਮਾ ਲਾਂਗੇ ਕੱਪੜਾ, ਫਿਰ ਇਹਦੀ ਇੱਕ ਬੈਕ ਸਿਲਾਈ ਲੈ ਕੇ ਆਵਾਂਗੇ।
ਇਸੇ ਤਰੀਕੇ ਦੇ ਨਾਲ ਆਪਾਂ ਆਹ ਵਾਲਾ ਪਾਸਾ ਇਦਾਂ ਜੋੜ ਲਾਂਗੇ, ਇੱਥੋਂ ਤੱਕ ਆਪਣੀ ਜਿੱਥੇ ਨਿਸ਼ਾਨੀ ਲੱਗੀ ਸੀ, ਠੀਕ ਹੈ। ਆਹ ਦੇਖੋ, ਆਹ ਨਿਸ਼ਾਨੀ ਇੱਧਰ ਹੀ ਸਾਈਡ ਆਪਾਂ ਜਿਹੜੀ ਉਹ ਜੋੜ ਲਾਂਗੇ। ਇਹਨੂੰ ਫਿਰ ਇੱਥੋਂ ਘੁਮਾਵਾਂਗੇ, ਇੱਥੇ ਆ ਕੇ ਆਪਾਂ ਸਿਲਾਈ ਕੱਢ ਦਾਂਗੇ। ਦੇਖੋ, ਆਹ ਹੁਣ ਬੈਕ ਸਾਈਡ ਜਿਹੜੀ ਆਪਾਂ ਅਟੈਚ ਕਰ ਲਈ ਆ। ਹੁਣ ਆਪਾਂ ਕੀ ਕਰਨਾ, ਫਰੰਟ ਸਾਈਡ ਤੇ ਆ ਜਾਂਗੇ। ਆ ਦੇਖੋ, ਫਰੰਟ ਸਾਈਡ ਆ, ਇਹਨਾਂ ਦੋਨਾਂ ਨੂੰ ਆਪਾਂ ਪੁੱਠਾ ਕਰ ਲਾਂਗੇ, ਠੀਕ ਹੈ। ਆ ਦੇਖੋ, ਪੁੱਠਾ ਕਰ ਲਿਆ। ਹੁਣ ਇਹਦਾ ਫਰੰਟ ਸਾਈਡ ਦੀ ਬਾਡੀ ਦਾ ਤੇ ਆਹ ਫਰੋਕ ਦਾ, ਇਹਦਾ ਆਪਾਂ ਸੈਂਟਰ ਦੇ ਉੱਤੇ ਇਹਨੂੰ ਜੋੜ ਲਾਂਗੇ। ਇਸ ਸੈਂਟਰ ਤੇ ਇੱਕ ਵਾਰੀ ਆਪਾਂ ਇੱਥੇ ਰੱਖਾਂਗੇ ਇਹਨੂੰ, ਇੱਥੇ ਇੱਕ ਛੋਟੀ ਜਿਹੀ ਸਿਲਾਈ ਲਾ ਕੇ ਆਪਾਂ ਇਹਨੂੰ ਇੱਕ ਅਟੈਚ ਕਰ ਲਾਂਗੇ। ਧਾਗੇ ਨਾਲ ਦੀ ਨਾਲ ਕੱਟੀ ਜਾਇਆ ਕਰੋ, ਨਹੀਂ ਤਾਂ ਸਫਾਈ ਨਹੀਂ ਆਉਣੀ। ਆ ਦੇਖੋ, ਸੈਂਟਰ ਆਪਾਂ ਜੋੜ ਲਿਆ। ਹੁਣ ਦੇਖੋ, ਆਪਾਂ ਇਸ ਚੀਜ਼ ਤੋਂ ਆਈਡੀਆ ਲਾਉਣਾ। ਆਹ ਦੇਖੋ, ਆਹ ਹੁਣ ਬਾਡੀ ਆ, ਆਹ ਫਰੋਕ ਆ। ਇਹ ਫਰੋਕ ਜਿਹੜੀ ਥੱਲੇ ਇਹ ਆਪਣੇ ਕੋਲ ਜ਼ਿਆਦਾ ਕੱਪੜਾ, ਇਸ ਹਿਸਾਬ ਤੇ ਆਪਾਂ ਕੀ ਕਰਨਾ, ਇੱਥੋਂ ਇੱਕ ਇੰਚ ਤੱਕ ਦੀ ਆਪਾਂ ਥੱਲੇ ਮਤਲਬ ਬਾਡੀ ਤੇ ਨਿਸ਼ਾਨੀ ਲਾ ਦਾਂਗੇ। ਇੱਕ ਇੰਚ ਦੀ ਬਾਡੀ ਤੇ ਨਿਸ਼ਾਨੀ ਲਾ ਦਾਂਗੇ ਤੇ ਇੱਕ ਇੰਚ ਦੇ ਥੱਲੇ ਫਰੋਕ ਤੇ ਨਿਸ਼ਾਨੀ ਲਾ ਦਾਂਗੇ, ਠੀਕ ਹੈ। ਸੈਂਟਰ ਤੋਂ ਆ ਇੱਕ ਇੰਚ ਤੇ ਮੈਂ ਨਿਸ਼ਾਨੀ ਲਾਤੀ। ਇੱਕ ਇੰਚ ਤੇ ਜਿੱਥੇ ਮੈਂ ਨਿਸ਼ਾਨੀ ਲਾਈ ਆ, ਉਹ ਤੇ ਇੱਕ ਹਲਕੀ ਜਿਹੀ ਇੱਥੋਂ ਮੈਂ ਚੋਣ ਮਤਲਬ ਵਾਲ ਕਹਿ ਲਓ, ਇੱਥੋਂ ਇਹਨੂੰ ਰੱਖ ਕੇ ਤੇ ਸਿੱਧੀ ਜਿਹੜੀ ਉਹ ਸਿਲਾਈ ਮਾਰ ਦਾਂਗੇ। ਹੁਣ ਜਿੱਥੇ ਆ ਕੇ ਆ ਥੱਲੇ ਵਾਲਾ ਕੱਪੜਾ ਸਿਲਾਈ ਵਾਲਾ ਖਤਮ ਹੁੰਦਾ, ਮਤਲਬ ਇੱਥੋਂ ਫੇਰ ਇੱਕ ਮੈਂ ਥੋੜਾ ਜਿਹਾ ਕੱਪੜਾ ਚੱਕੂੰਗੀ ਤੇ ਇਸ ਤਰੀਕੇ ਦੇ ਨਾਲ ਇੱਥੇ ਫੇਰ ਇੱਕ ਛੋਟੀ ਜਿਹੀ ਚੋਣ ਪਾ ਦਾਂਗੇ। ਆ ਨਾਲ ਦੀ ਨਾਲ ਹੀ ਤੁਸੀਂ ਟੀ-ਸ਼ਰਟ ਦਾ ਕੱਪੜਾ ਰੱਖਣਾ, ਕਿਉਂਕਿ ਇਹ ਵਧਣਾ ਨਹੀਂ ਚਾਹੀਦਾ। ਆ ਜਿਹੜਾ ਥੱਲੇ ਥੋੜਾ ਕੱਪੜਾ ਹੋਰ ਬਚਿਆ, ਉਹ ਵੀ ਫਿਰ ਮੈਂ ਇਸ ਤਰੀਕੇ ਦੇ ਨਾਲ ਰੱਖ ਕੇ ਸਿੱਧੀ ਸਿਲਾਈ ਮਾਰਤੀ। ਆ ਇੱਕ ਸਾਈਡ ਆਪਣੀ ਮਤਲਬ ਅਟੈਚ ਹੋ ਚੁੱਕੀ ਆ। ਹੁਣ ਇਸੇ ਤਰੀਕੇ ਦੇ ਨਾਲ ਆਪਾਂ ਦੂਜੀ ਸਾਈਡ ਨੂੰ ਅਟੈਚ ਕਰ ਦਾਂਗੇ। ਆ ਦੇਖੋ, ਇਸੇ ਤਰੀਕੇ ਦੇ ਨਾਲ ਆਪਾਂ ਇਧਰਲੇ ਪਾਸੇ ਵੀ ਸੈਂਟਰ ਤੋਂ ਲੈ ਕੇ ਸੈਂਟਰ ਤੋਂ ਲੈ ਕੇ ਇੱਥੇ ਤੱਕ ਆਪਾਂ ਇੱਕ ਤੇ ਨਿਸ਼ਾਨੀ ਲਾ ਦਾਂਗੇ। ਇਹ ਤੋਂ ਹਲਕੀ ਜੀ ਮਤਲਬ ਹਲਕਾ ਜਿਹਾ ਕੱਪੜਾ ਇਹ ਚੱਕਾਂਗੇ ਤੇ ਇਹਨੂੰ ਇੱਥੇ ਰੱਖ ਕੇ ਇੱਕ ਚੋਣ ਪਾ ਦਾਂਗੇ।
ਤਿੰਨ ਹੀ ਚੋਣਾਂ ਆਪਾਂ ਉੱਧਰ ਪਾਈਆਂ, ਤਿੰਨ ਹੀ ਚੋਣਾਂ ਆਪਾਂ ਇੱਧਰ ਪਾਵਾਂਗੇ। ਆ ਦੇਖੋ, ਇੱਥੋਂ ਕੱਪੜਾ ਚੱਕਿਆ, ਇੱਥੇ ਰੱਖਿਆ, ਜਿੱਥੇ ਉਹ ਪਹਿਲੀ ਚੋਣ ਖਤਮ ਹੋਈ ਉੱਥੇ ਮੈਂ ਦੂਜੀ ਚੋਣ ਰੱਖ ਦਿੱਤੀ। ਹੁਣ ਦੇਖੋ, ਇੱਥੋਂ ਆਹ ਲਿਆ ਆਪਾਂ, ਇੱਥੇ ਇੱਕ ਹੋਰ ਇੱਕ ਆਪਾਂ ਵਲ ਪਾ ਦਾਂਗੇ। ਕਈ ਵਲ ਕਹਿ ਦਿੰਦੇ ਆ, ਕਈ ਚੋਣ, ਜੋ ਵੀ ਤੁਸੀਂ ਕਹਿੰਦੇ ਹੋ। ਹੁਣ ਇਹ ਕੀ ਸੀ, ਇੱਥੇ ਨਾ ਕੱਪੜਾ ਥੋੜਾ ਇਹ ਬਨੈਣ ਵਾਲਾ ਕੱਪੜਾ ਹੁੰਦਾ ਜਿਹੜਾ ਕਾਟਨ ਟੀ ਸ਼ਰਟ ਵਾਲਾ ਕੱਪੜਾ, ਇੱਥੇ ਹਲਕੀ ਜੀ ਮਸ਼ੀਨ ਖਰਾਬੀ ਕਰਦੀ ਹੈ ਤੇ ਤੁਸੀਂ ਥੱਲੇ ਅਖਬਾਰ ਲਾ ਲਓ ਤੇ ਉਹਦੇ ਨਾਲ ਤੁਹਾਨੂੰ ਮਤਲਬ ਵਧੀਆ ਇਹ ਸਿਲਾਈ ਆ ਜਾਊਗੀ, ਠੀਕ ਹੈ। ਹੁਣ ਦੇਖੋ, ਆਹ ਦੇਖੋ, ਹੁਣ ਹੁਣ ਆਪਾਂ ਇਹਨੂੰ ਸਿੱਧਾ ਕਰ ਲਿਆ। ਦੇਖੋ ਕਿੰਨੇ ਵਧੀਆ ਤਰੀਕੇ ਨਾਲ ਆਪਣੇ ਵਲ ਪਏ ਆ। ਇੱਥੇ ਆਪਾਂ ਕੋਈ ਡਿਜ਼ਾਈਨਿੰਗ ਦੀ ਕੋਈ ਬਟਨ ਵਗੈਰਾ ਰੱਖ ਲਾਂਗੇ, ਠੀਕ ਹੈ। ਆਹ ਇਹਦਾ ਘੇਰਾ ਵਾ, ਆਹ ਇਹਦੀ ਬੋਡੀ ਆ। ਹੁਣ ਰਹਿ ਗਿਆ ਆਪਣਾ ਮੇਨ ਕੰਮ ਜਿਹੜਾ ਕਿ ਬਾਹਾਂ ਆਪਾਂ ਅਟੈਚ ਕਰਨੀਆਂ। ਉਹ ਜਿਹੜੀ ਤੁਸੀਂ ਬਾਹਾਂ ਅਟੈਚ ਕਰਨੀਆਂ, ਉਹ ਜਿਹੜੀ ਤੁਸੀਂ ਨਾਲੋਂ ਕੱਟੀਆਂ ਸੀ ਨਾ ਬਾਹਾਂ, ਉਹਨਾਂ ਨੂੰ ਹੀ ਆਪਾਂ ਕੀ ਕਰਨਾ, ਸਿਲਾਈ ਮਾਰ ਕੇ ਇਹਨਾਂ ਨੂੰ ਟਾਈਟ ਕਰਕੇ ਤੇ ਆਪਾਂ ਨਾਲ ਅਟੈਚ ਕਰ ਦਾਂਗੇ। ਪਹਿਲਾਂ ਤਾਂ ਇਸ ਤਰੀਕੇ ਦੇ ਨਾਲ ਰੱਖ ਕੇ ਦੇਖੋ। ਜੇ ਤੁਸੀਂ ਸਿਲਾਈ ਨਹੀਂ ਵੀ ਮਾਰਨੀ ਨਾ, ਖੁੱਲੀਆਂ ਦਾ ਵੀ ਰਿਵਾਜ ਆ, ਕੋਈ ਗੱਲ ਨਹੀਂ, ਤੁਸੀਂ ਉਵੇਂ ਰੱਖਣੀਆਂ ਉਵੇਂ ਰੱਖ ਲਓ, ਪਰ ਇਹ ਤੁਹਾਡੀ ਮਤਲਬ ਮਰਜ਼ੀ ਆ। ਆ ਦੇਖੋ, ਇਦਾਂ ਇੱਥੇ ਰੱਖੋ, ਇੱਥੇ ਤੁਸੀਂ ਇੱਕ ਨਿਸ਼ਾਨੀ ਲਾਓਗੇ, ਠੀਕ ਹੈ, ਜਿਹੜੀ ਇਹਦੀ ਫਿਟਿੰਗ ਦੀ ਹੈ, ਠੀਕ ਹੈ। ਆ ਨਿਸ਼ਾਨੀ ਲਾ ਲਈ। ਹੁਣ ਆਪਾਂ ਕੀ ਹਲਕੀ ਜਿਹੀ ਇਹਨੂੰ ਸਿਲਾਈ ਮਾਰ ਕੇ ਬਾਂਹ ਨੂੰ ਆਪਾਂ ਟਾਈਟ ਕਰ ਲਾਂਗੇ। ਪਰ ਦੇਖੋ ਹੁਣ ਧਿਆਨ ਦੇ ਨਾਲ, ਪਰ ਜੇ ਤੁਸੀਂ ਹਲਕਾ ਜਿਹਾ ਇਸ ਕੱਪੜੇ ਨੂੰ ਖਿੱਚ ਵੀ ਦੋਗੇ ਤਾਂ ਵੀ ਇਹ ਪੂਰਾ ਆ ਜਾਊਗਾ, ਕੋਈ ਚੱਕਰ ਨਹੀਂ। ਹੁਣ ਆਪਾਂ ਇਹ ਬਾਹਾਂ ਕਿਵੇਂ ਅਟੈਚ ਕਰਨੀਆਂ, ਦੇਖੋ ਗਲੇ ਥਾਣੀ ਤੁਸੀਂ ਇਸ ਤਰੀਕੇ ਦੇ ਨਾਲ ਆਹ ਵਾਲੀ ਸਿਲਾਈ ਨੂੰ ਫੜੋ, ਇਸੇ ਤਰੀਕੇ ਦੇ ਨਾਲ ਤੁਸੀਂ ਬਾਂਹ ਦੀ ਇਸ ਸਿਲਾਈ ਨੂੰ ਫੜੋ, ਗਲੇ ਥਾਣੀ ਇਹਨੂੰ ਬਾਹਰ ਕੱਢ ਲਓ, ਬਾਹਰ ਕੱਢ ਕੇ ਤੇ ਸਿੱਧੀ ਜਿਹੜੀ ਇਹ ਸਿਲਾਈ ਲਗਾਉਣੀ ਸ਼ੁਰੂ ਕਰ ਦਿਓ। ਆਹ ਦੇਖੋ ਮੈਂ ਤੁਹਾਨੂੰ ਦੱਸਦੀ ਹਾਂ, ਇਸ ਤਰੀਕੇ ਦੇ ਨਾਲ ਇਹ ਸਿੱਧੀ ਸਿਲਾਈ ਲਾਉਣੀ ਸ਼ੁਰੂ ਕਰ ਦਿਓ।
ਆਹ ਦੇਖੋ ਦੋਸਤੋ, ਆਪਾਂ ਇੱਕ ਬਾਂਹ ਨੂੰ ਅਟੈਚ ਕਰ ਚੁੱਕੇ ਹਾਂ। ਇਸੇ ਤਰੀਕੇ ਦੇ ਨਾਲ ਹੀ ਆਪਾਂ ਦੂਜੀ ਬਾਂਹ ਨੂੰ ਅਟੈਚ ਕਰ ਲਾਂਗੇ। ਹਾਂਜੀ ਦੋਸਤੋ, ਦੇਖੋ ਆਪਾਂ ਬਾਹਾਂ ਅਟੈਚ ਕਰ ਚੁੱਕੇ ਹਾਂ। ਆਪਣੀ ਬਹੁਤ ਹੀ ਪਰਫੈਕਟ ਤਰੀਕੇ ਦੇ ਨਾਲ ਇਹ ਫਰੋਕ ਬਣ ਚੁੱਕੀ ਆ। ਹੁਣ ਆਪਾਂ ਜਿਹੜੀ ਡੈਕੋਰੇਸ਼ਨ ਕਰਨੀ ਆ ਸਾਰੀ ਉੱਤੇ ਕਰਾਂਗੇ। ਤੁਹਾਡੇ ਕੋਲ ਕੋਈ ਵੀ ਪੁਰਾਣਾ ਬਟਨ ਪਿਆ ਜਾਂ ਕੋਈ ਪੁਰਾਣੀ ਸ਼ਰਟ ਪਈ ਹੋਈ ਆ ਤਾਂ ਕੋਈ ਬਟਨ ਪਿਆ, ਤੁਹਾਡੇ ਕੋਲ ਵੈਸੇ ਵੀ ਬਟਨ ਫ੍ਰੀ ਪਿਆ ਹੋਇਆ, ਤੁਸੀਂ ਇੱਥੇ ਲਾ ਕੇ ਜਿਹੜੀ ਆਪਾਂ ਇਹਦੀ ਡਿਜ਼ਾਈਨਿੰਗ ਕਰਾਂਗੇ। ਹੁਣ ਆਪਾਂ ਇਹਦੀ ਸਾਰੀ ਡਿਜ਼ਾਈਨਿੰਗ ਕਰਨੀ ਆ, ਧਿਆਨ ਨਾਲ ਦੇਖੋ। ਹਾਂਜੀ ਦੋਸਤੋ, ਆਹ ਦੇਖੋ, ਇਹ ਇੱਕ ਕੋਈ ਪੁਰਾਣੀ ਸ਼ਰਟ ਸੀ, ਉਹਦੇ ਤੋਂ ਮੈਂ ਆਹ ਬਟਨ ਲਾਏ ਸੀਗੇ ਕਿਉਂਕਿ ਉਹ ਮਤਲਬ ਪੁਰਾਣੀ, ਕਾਫੀ ਪੁਰਾਣੀ ਹੋ ਚੁੱਕੀ ਸੀਗੀ, ਤੇ ਆਹ ਵੀ ਉਹਦੇ ਉੱਤੇ ਆਹ ਲੱਗਿਆ ਹੋਇਆ ਸੀਗਾ, ਇਹ ਮੈਂ ਉਹ ਤੋਂ ਹੀ ਲਾਇਆ ਸੀ। ਸੋ ਤੁਸੀਂ ਇਸੇ ਤਰੀਕੇ ਦੇ ਨਾਲ ਪਹਿਲਾਂ ਤਿੰਨ ਬਟਨ ਅਟੈਚ ਕਰ ਲਓ, ਜਿੰਨੇ ਵੀ ਤੁਹਾਡੇ ਪੰਜ ਹੈਗੇ ਪੰਜ ਕਰ ਲਓ, ਜਾਂ ਦੋ ਤਿੰਨ ਜਿੰਨੇ ਵੀ ਹੈਗੇ ਕਰ ਲਓ। ਤੇ ਆਹ ਸਾਈਡ ਤੇ ਆਪਾਂ ਆਹ ਜਿਹੜੀ ਚੀਜ਼ ਲਾ ਕੇ ਇਹਨੂੰ ਆਪਾਂ ਬਿਲਕੁਲ ਰੈਡੀਮੇਡ ਤਰੀਕੇ ਦੇ ਨਾਲ ਬਣਾ ਦਾਂਗੇ। ਹੁਣ ਦੇਖੋ, ਇਹਦੇ ਵਾਸਤੇ ਸੂਈ ਦੇ ਵਿੱਚ ਤੁਸੀਂ ਚੌੜਾ ਧਾਗਾ ਪਾਉਣਾ, ਮਤਲਬ ਕਿ ਚਾਰ ਹੋਣ ਆਹ ਧਾਗੇ, ਠੀਕ ਹੈ। ਉਹਦੇ ਨਾਲ ਮਤਲਬ ਜਿਹੜੇ ਆਪਣੇ ਬਟਨ ਆ ਫੇਰ ਪੱਕੇ ਹੋਣਗੇ। ਆਹ ਦੇਖੋ, ਇਸ ਤਰੀਕੇ ਦੇ ਨਾਲ ਫੜੋ। ਆਹ ਦੇਖੋ, ਆਪਾਂ ਇਹ ਚੌੜਾ ਧਾਗਾ ਪਾ ਲਿਆ, ਠੀਕ ਹੈ। ਤੇ ਇਹਨੂੰ ਆਪਾਂ ਕੀ ਕਰਾਂਗੇ ਹੁਣ, ਇਹ ਇੱਕ ਇੱਕ ਕਰਕੇ। ਹੁਣ ਦੇਖੋ ਤਿੰਨ ਬਟਨ ਆ, ਜੇ ਚਾਰ ਹੁੰਦੇ ਤਾਂ ਆਪਾਂ ਥੋੜਾ ਇੱਧਰ ਉੱਧਰ ਸਪੇਸ ਕਰਕੇ ਚਾਰ ਵੀ ਲਾ, ਹੁਣ ਜਿੰਨੇ ਕੁ ਤੁਹਾਡੇ ਕੋਲ ਬਟਨ ਹੈਗੇ ਉਹ ਲਾ ਦਿਓ, ਠੀਕ ਹੈ। ਇੱਕ ਉੱਪਰ ਲਾ ਦਾਂਗੇ, ਇੱਕ ਇੱਥੇ ਲਾ ਦਾਂਗੇ, ਇੱਕ ਸੈਂਟਰ 'ਚ ਲਾ ਦਾਂਗੇ, ਤੇ ਇਹਨੂੰ ਆਪਾਂ ਇੱਕ ਸਾਈਡ ਤੇ ਲਾ ਦਾਂਗੇ, ਠੀਕ ਹੈ। ਆ ਦੇਖੋ, ਇਹਦੇ ਬਿਲਕੁਲ ਸੈਂਟਰ 'ਚ ਇੱਥੋਂ ਫੜੋ। ਹਾਂਜੀ ਦੋਸਤੋ, ਦੇਖੋ ਫਰੋਕ ਆਪਣੀ ਬਿਲਕੁਲ ਬਣ ਕੇ ਰੈਡੀ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਇਹਨੂੰ ਹੁਣ ਕੋਈ ਜੱਜ ਨਹੀਂ ਕਰ ਸਕਦਾ ਇਹ ਰੈਡੀਮੇਡ ਆ ਕਿ ਆਪ ਸਟਿਚ ਕੀਤੀ ਹੋਈ ਆ, ਠੀਕ ਹੈ। ਇਹ ਜਿਹੜੀ ਟੀ-ਸ਼ਰਟ ਮਤਲਬ ਯੂਜ਼ 'ਚ ਨਹੀਂ ਸੀਗੀ, ਇਹ ਉਹਦੀ ਆਪਾਂ ਬਣਾਈ ਆ। ਦੇਖੋ ਸੇਮ ਉਸੇ ਤਰ੍ਹਾਂ ਹੀ ਸਾਰਾ ਕੁਝ ਆਪਾਂ ਵਰਕ ਕਰਤਾ। ਇਹ ਸਭ ਪੁਰਾਣੀਆਂ ਸ਼ਰਟਾਂ ਤੋਂ ਮੈਂ ਲਾਹ ਕੇ ਰੱਖਿਆ ਹੋਇਆ ਸੀ, ਠੀਕ ਹੈ। ਤੇ ਇਸੇ ਤਰੀਕੇ ਦੇ ਨਾਲ ਹੀ ਤੁਸੀਂ ਕੋਈ ਵੀ ਕੱਪੜਾ ਜਦੋਂ ਨਹੀਂ ਪਾਉਂਦੇਗੇ ਜਾਂ ਕਈ ਵਾਰੀ ਆਪਣੀ ਸਿਹਤ 'ਚ ਫਰਕ ਪੈ ਜਾਂਦਾ, ਆਪਾਂ ਮੋਟੇ ਆ ਪਤਲੇ ਹੋ ਜਾਂਦੇ ਆ, ਸੋ ਇਸ ਤਰੀਕੇ ਨਾਲ ਤੁਸੀਂ ਬੱਚਿਆਂ ਦੇ ਬਣਾ ਸਕਦੇ ਹੋ, ਵੱਡਿਆਂ ਦੇ ਵੀ ਬਣਾ ਸਕਦੇ ਹੋ, ਠੀਕ ਹੈ। ਤੇ ਕੱਲ੍ਹ ਨੂੰ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਆਪਾਂ ਕਿਸੇ ਕੋਈ ਸੂਟ ਦੀ ਸਟਿਚਿੰਗ ਹੋ ਗਈ ਜਾਂ ਕੋਈ ਵੀ ਫਰੋਕ ਬਣਾਈ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ। ਤੇ ਪੂਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ, ਸ਼ੇਅਰ ਤੇ ਕਮੈਂਟ ਦੇ ਵਿੱਚ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਫਰੋਕ ਕਿਵੇਂ ਲੱਗੀ। ਜੇ ਤੁਸੀਂ ਬਣਾਈ ਤਾਂ ਉਹ ਵੀ ਮੈਨੂੰ ਦੱਸਿਓ। ਜੇ ਤੁਹਾਡੀ ਕੋਈ ਡਿਮਾਂਡ ਆ ਤਾਂ ਜ਼ਰੂਰ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਤੁਸੀਂ ਮੈਨੂੰ ਜ਼ਰੂਰ ਆਪਦੀ ਮਤਲਬ ਦੱਸਣਾ ਵੀ ਅਸੀਂ ਆਹ ਸਿੱਖਣਾ ਚਾਹੁੰਦੇ ਹਾਂ, ਆਪਾਂ ਤੁਹਾਨੂੰ ਉਹੀ ਸਿਖਾ ਦਾਂਗੇ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ।